ਤੁਸੀਂ ਬਹੁਤ ਸਾਰੀਆਂ ਸ਼ਖਸੀਅਤਾਂ ਵੇਖਦੇ ਹੋ। ਇੱਕ ਸ਼ਖਸੀਅਤ ਤੁਹਾਨੂੰ ਦੱਸ ਦਈਏ ਕਿ ਜਿਸ ਨੇ ਲਗਭਗ 30-40 ਗੱਡੀਆਂ ਜਾਂ 50 ਗੱਡੀਆਂ ਜਿਹੜੀਆਂ ਆਮ ਪਿੰਡਾਂ ਨੂੰ ਦਿੱਤੀਆਂ ਹੋਈਆਂ ਨੇ। ਜੇ ਇੱਕ ਗੱਡੀ ਦੀ ਕੀਮਤ ਦੀ ਗੱਲ ਕਰੀਏ ਤੇ 5-7 ਲੱਖ ਤੋਂ ਥੱਲੇ ਨਹੀਂ ਹੁੰਦੀ। ਔਰ ਗੱਡੀਆਂ ਜਦੋਂ ਪੰਜ ਸੱਤ ਪਿੰਡਾਂ ਵਿੱਚ ਦੇਣੀਆਂ ਤਾਂ ਕਿਸ ਕੰਮ ਵਾਸਤੇ ਦਿੱਤੀਆਂ ਗਈਆਂ? ਅੱਜ ਕੋਈ ਸਾਈਕਲ ਨਹੀਂ ਦਿੰਦਾ, ਲੇਕਿਨ ਜਿਸ ਬੰਦੇ ਉੱਤੇ ਮਹਾਰਾਜ ਦੀ ਕਿਰਪਾ ਹੋਵੇ, ਜਿਸ ਦੇ ਉੱਤੇ ਪੂਰਾ ਸਹਿਯੋਗ ਹੋਵੇ ਮਾਲਕ ਦਾ, ਉਸ ਦੇ ਵਿੱਚ ਇੱਕ ਜਿਗਰਾ ਹੁੰਦਾ ਹੈ ਕਿ ਮੈਂ ਕੋਈ ਡੋਨੇਟ ਵੀ ਕਰਨਾ ਹੈ ਜਾਂ ਆਪਣਾ ਦਸਵੰਧ ਵੀ ਕੱਢਣਾ ਹੈ ਜਾਂ ਕੋਈ ਸੇਵਾ ਵੀ ਕਰਨੀ ਹੈ। ਐਵੇਂ ਜਿਹੀ ਗੱਲ ਹੈ। ਦੱਸ ਦਈਏ ਕਿ ਅਸੀਂ ਗੁਰਦੁਆਰਾ ਟਾਹਲੀ ਸਾਹਿਬ ਦੇ ਵਿੱਚ ਖੜੇ ਆ ਔਰ ਦੀਨਾਨਗਰ ਹਲਕੇ ਦੇ ਵਿੱਚ ਖੜੇ ਆ ਔਰ ਗਾਲੜੀ ਪਿੰਡ ਦੇ ਵਿੱਚ ਖੜੇ ਆ। ਔਰ ਸਵਰਨ ਸਲਾਰੀਆ ਜੀ, ਜਾਣਦੇ ਹੋ ਤੁਸੀਂ, ਬਹੁਤ ਵੱਡੀ ਹਸਤੀ ਹੈ ਔਰ ਇਸ ਹਿੰਦੁਸਤਾਨ ਦੇ ਵਿੱਚ, ਇਸ ਭਾਰਤ ਦੇ ਵਿੱਚ ਚੰਗਾ ਨਾਮ ਹੈ ਔਰ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੀ ਸੰਗਤ ਇਸ ਵੇਲੇ ਉਹਨਾਂ ਦਾ ਇੱਜ਼ਤ ਮਾਣ ਕਰ ਰਹੀ ਹੈ, ਇਹਤਰਾਮ ਕਰ ਰਹੀ ਹੈ ਕਿ ਇੱਥੇ ਸਵਾਗਤ ਕੀਤਾ ਜਾ ਰਿਹਾ ਹੈ। ਔਰ ਉਹਨਾਂ ਵੱਲੋਂ ਗੁਰਦੁਆਰਾ ਟਾਹਲੀ ਸਾਹਿਬ ਨੂੰ ਇੱਕ ਗੱਡੀਆਂ ਜਾਂ ਦੋ ਗੱਡੀਆਂ ਜਿਹੜੀਆਂ ਪਿੰਡਾਂ ਦੇ ਲੋਕਾਂ ਦੀ ਸੇਵਾ ਵਾਸਤੇ ਦਿੱਤੀਆਂ ਗਈਆਂ ਨੇ। ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਆਹ ਗੱਡੀਆਂ ਖੜੀਆਂ ਨੇ, ਦੋ ਗੱਡੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਥੋੜਾ ਆਹ ਗੱਡੀਆਂ ਵਿਖਾਈਆਂ ਜਾਣ, ਆਹ ਗੱਡੀਆਂ ਵਿਖਾਈਆਂ ਜਾਣ। ਆਹ ਗੱਡੀਆਂ ਜਿਹੜੀਆਂ ਐਸ ਇਲਾਕੇ ਨੂੰ ਬੜੀ ਖੁਸ਼ਖਬਰੀ ਦੀ ਗੱਲ ਹੈ ਔਰ ਵਧਾਈ ਦੇ ਪਾਤਰ ਨੇ ਇਹ ਲੋਕ ਜਿਨ੍ਹਾਂ ਕੋਲ ਇਹ ਸ਼ਖਸੀਅਤ ਪਹੁੰਚੀ ਹੈ ਕਿ ਜਿਸ ਨੇ ਆਪਣੇ ਪੱਲਿਓਂ ਇੱਕ ਸੇਵਾ ਕਰਨ ਦਾ ਮਨ ਟੀਚਾ ਬਣਾਇਆ ਕਿ ਮੈਂ ਇਸ ਏਰੀਏ ਦਾ ਵੀ, ਇਸ ਹਲਕੇ ਦਾ ਵੀ ਕੁਝ ਸੋਚਣਾ ਹੈ। ਔਰ ਆਪਣੇ ਬੜੇ ਨਿੱਜੀ ਕਾਰੋਬਾਰ ਦੇ ਵਿੱਚ ਰਹਿੰਦੇ ਨੇ, ਬਹੁਤ ਵੱਡੇ ਬਿਜ਼ਨਸਮੈਨ ਨੇ। ਔਰ ਗੱਲ ਕਰਦੇ ਹਾਂ, ਸਲਾਰੀਆ ਸਾਹਿਬ ਇੱਥੇ ਆਏ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਰ, ਸਵਾਗਤ ਹੈ ਤੁਹਾਡਾ ਇਸ ਏਰੀਏ ਦੇ ਵਿੱਚ। ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਆਈਆਂ ਤੇ ਬਹੁਤ ਗਈਆਂ, ਲੇਕਿਨ ਵਿਚਾਰ ਹਰ ਇੱਕ ਦੇ ਆਪੋ ਆਪਣੇ ਆ। ਔਰ ਤੁਹਾਡੇ ਵਿਚਾਰਾਂ ਜਿਹੜੀਆਂ, ਇਹਨਾਂ ਨੂੰ ਸੁਣਨ ਵਾਸਤੇ ਲੱਖਾਂ ਲੋਕ ਇੱਥੇ ਪਹੁੰਚੇ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਤੁਸੀਂ ਵੇਖ ਸਕਦੇ ਹੋ। ਔਰ ਕਿਵੇਂ ਵੇਖਦੇ ਹੋ ਇਸ ਏਰੀਏ ਨੂੰ? ਪਹਿਲੇ ਤਾਂ ਇਹ ਏਰੀਆ ਜਿਹੜਾ ਵਾ ਬਾਰਡਰ ਏਰੀਆ ਨਾਲ ਲੱਗਦਾ ਹੈ ਔਰ ਬਹੁਤ ਸਾਰੀਆਂ ਸਹੂਲਤਾਂ ਦੀ ਜ਼ਰੂਰਤ ਹੈ। ਔਰ ਤੁਸੀਂ ਇੱਕ ਸਹੂਲਤ ਅੱਜ ਜਿਹੜੀ ਵੇਖੀ ਹੈ ਕਿ ਇਹ ਜ਼ਰੂਰਤ ਸੀਗੀ ਔਰ ਉਸ ਨੂੰ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਔਰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇੱਕ ਗੱਡੀ ਆ ਜਾਂ ਦੋ ਗੱਡੀਆਂ ਅੱਜ ਜਿਹੜੀਆਂ ਇਸ ਹਲਕੇ ਨੂੰ ਦਿੱਤੀਆਂ?
ਰਜਿੰਦਰ, ਪਹਿਲੇ ਤਾਂ ਸਾਰੇ ਮੇਰੇ ਪਰਿਵਾਰ ਜਿਹੜੇ ਵੀ ਖੜੇ ਨੇ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸਭ ਤੋਂ ਪਹਿਲੇ ਮੇਰੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਮੇਰੇ ਨਾਲ ਖੜੀ ਹੈਗੀ ਹੈ ਔਰ ਅੱਜ ਮੈਂ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਹੈੱਡ ਗ੍ਰੰਥੀ ਸਾਹਿਬ ਵੀ ਸਾਡੇ ਨਾਲ ਹੈਗੇ ਨੇ ਔਰ ਇਹਨਾਂ ਦੇ ਮੈਨੇਜਰ ਸਾਹਿਬ, ਇਹਨਾਂ ਦੇ ਸਾਰੇ ਮੇਰੇ ਸਾਰੇ ਕਾਰਜਕਰਤਾ ਆਮ ਆਦਮੀ ਪਾਰਟੀ ਦੇ ਇਸ ਹਲਕੇ ਦੇ। ਮੌਕਾ ਮਿਲਿਆ ਮੈਨੂੰ ਅੱਜ ਬਾਬਾ ਸ਼੍ਰੀ ਚੰਦ ਜੀ ਦੇ ਇੱਥੇ ਟਾਹਲੀ ਸਾਹਿਬ ਗੁਰਦੁਆਰੇ ਤੇ ਆ ਕੇ ਆਸ਼ੀਰਵਾਦ ਲੈਣ ਦਾ। ਇੱਕੋ ਹੀ ਏਮ ਸੀਗਾ ਕਿ ਆਸ਼ੀਰਵਾਦ ਲੈ ਕੇ ਇਸ ਹਲਕੇ ਨੂੰ, ਕਿਉਂਕਿ ਮੈਂ ਅੱਜ ਵੀ ਪਿੰਡਾਂ 'ਚ ਜਾਂਦਾ, ਲੋਕੀ ਬਿਮਾਰ ਰਹਿੰਦੇ ਨੇ, ਘਰਾਂ 'ਚ ਲੇਟੇ ਰਹਿੰਦੇ ਨੇ, ਡਰਦੇ ਵਿਚਾਰੇ ਕਿਤੇ ਹਸਪੀਟਲ ਨਹੀਂ ਜਾਂਦੇ। ਉਹਨਾਂ ਨੂੰ ਇਹ ਲੱਗਦਾ ਪਤਾ ਨਹੀਂ ਕਿੰਨਾ ਜ਼ਿਆਦਾ, ਕਿੰਨਾ ਵੱਡਾ ਖਰਚਾ ਹੋ ਜਾਏਗਾ।
ਮੈਂ ਤੁਹਾਨੂੰ ਅੱਜ ਗਾਰੰਟੀ ਨਾਲ ਕਹਿ ਰਿਹਾ ਏ ਕਿ ਤੁਸੀਂ ਜਿਹੜੇ ਪਰਿਵਾਰ ਕੋਈ ਵੀ ਬਿਮਾਰ ਹੁੰਦਾ ਹੈ, ਗਰੀਬ ਹੋਏ, ਅਮੀਰ ਹੋਏ, ਕੋਈ ਵੀ ਹੋਏ, ਅੱਜ ਇੱਥੇ ਅਸੀਂ ਇੱਕ ਗੱਡੀ ਹੁਣ ਭੇਜਤੀ ਹੈ ਔਰ ਮੈਂ ਆਪਣੇ ਮੈਨੇਜਰ ਸਾਹਿਬ ਔਰ ਸਾਡੇ ਹੈੱਡ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਇੱਕ ਬੋਰਡ ਲਾ ਦਿਓ, ਜਿਸ ਵੀ ਪਰਿਵਾਰ ਨੂੰ, ਉਹ ਪਾਰਟੀਬਾਜ਼ੀ ਕੋਈ ਨਹੀਂ ਹੋਏਗੀ। ਆਮ ਆਦਮੀ ਪਾਰਟੀ ਦਾ ਬੰਦਾ ਹੋਏ, ਕਾਂਗਰਸ ਦਾ ਹੋਏ, ਬੀਜੇਪੀ ਦਾ ਹੋਏ, ਅਕਾਲੀ ਦਲ ਦਾ ਹੋਏ, ਇਸ ਹਲਕੇ ਦਾ ਹੋਏ ਜਾਂ ਕੋਈ ਵੀ ਆਦਮੀ ਬਿਮਾਰ ਹੋਏ, ਉਹਦੇ ਵਾਸਤੇ 24 ਘੰਟੇ ਐਂਬੂਲੈਂਸ ਇੱਥੇ ਖੜੀ ਰਹੇਗੀ। ਆ ਕੇ ਫੋਨ ਕਰੋ, ਮੈਨੇਜਰ ਸਾਹਿਬ ਨੂੰ ਮਿਲੋ, ਹੈੱਡ ਗ੍ਰੰਥੀ ਸਾਹਿਬ ਨੂੰ ਮਿਲੋ ਔਰ ਸਾਡੇ ਲਖਵਿੰਦਰ ਜੀ ਜਿਨ੍ਹਾਂ ਕੋਲ ਗੱਡੀ ਹੈ, ਇਹ ਇੰਚਾਰਜ ਨੇ ਇੱਥੇ। ਮੈਂ ਕਹਿ ਰਿਹਾ ਇਸ ਹਲਕੇ ਨੂੰ ਅੱਜ ਹਰਜਿੰਦਰ ਤੇਰੇ ਚੈਨਲ ਤੇ ਕਹਿ ਰਿਹਾ, ਇੱਕ ਦੋ ਗੱਡੀਆਂ ਨਹੀਂ, ਅਗਰ ਦੋ ਤਿੰਨ ਹੋਰ ਵੀ ਅਗਰ ਐਂਬੂਲੈਂਸ ਦੇਣਾ ਪਈਆਂ ਤੇ 24 ਘੰਟੇ ਖੜੀ ਰਹੇਗੀ। ਕੋਈ ਬੰਦਾ ਜਿਹੜਾ ਵੀ ਬਿਮਾਰ ਹੈ, ਸਾਡੇ ਹਸਪੀਟਲ ਦਾ ਨਾਂ ਹੈ The White Medical College and Hospital, PGI ਦੇ ਬਾਅਦ ਸਭ ਤੋਂ ਵੱਡਾ ਹਸਪੀਟਲ ਇਸ ਪੰਜਾਬ ਦਾ ਹੈਗਾ। 750 ਬੈੱਡ, 100 ਦੇ ਹਿਸਾਬ ਨਾਲ 150, 200 ਤੁਹਾਡੇ ਕੋਲ ਅੱਛੇ ਬਿਹਤਰੀਨ ਡਾਕਟਰ, ਜਿਹੜੇ ਕੋਈ ਦਿੱਲੀਓਂ ਆਏ, ਕੋਈ ਚੰਡੀਗੜ੍ਹੋਂ ਆਏ ਨੇ, ਕੋਈ ਪੂਰੇ ਹਿੰਦੁਸਤਾਨ ਦੇ ਡਾਕਟਰ, ਹਰ ਬਿਮਾਰੀ ਦਾ ਇਲਾਜ ਕਰਨ ਵਾਸਤੇ ਹਰ ਕਿਸਮ ਦੀ ਮਸ਼ੀਨਰੀ ਸਾਡੇ ਕੋਲ ਹੈ। 24 ਘੰਟੇ ਆਪਰੇਟ ਹੋ ਸਕਦੇ ਹੋ। ਹਾਰਟ ਦਾ ਆਪਰੇਸ਼ਨ ਹੋਏ, ਕਿਸੇ ਕੋਲ ਆਯੁਸ਼ਮਾਨ ਕਾਰਡ ਹੋਏ, ECH card ਹੋਏ, ਕੋਈ ਰੇਲਵੇ ਦਾ ਕਾਰਡ ਹੋਏ, 100% ਫ੍ਰੀ ਹੋਏਗਾ, ਹਾਰਟ ਦਾ ਇਲਾਜ ਵੀ ਹੋਏਗਾ। ਉਹ ਹਾਰਟ ਦੀ ਜਿਹੜੀਆਂ ਮਸ਼ੀਨਾਂ ਇੰਪੋਰਟ ਕੀਤੀਆਂ ਹੋਈਆਂ ਨੇ, ਦਾ ਬੈਸਟ ਮਸ਼ੀਨਰੀ ਸਾਡੇ ਕੋਲ ਹੈ। ਜਦੋਂ ਹਾਰਟ ਦਾ ਆਪਰੇਸ਼ਨ ਹੁੰਦਾ, ਤੀਸਰੇ ਦਿਨ ਅਸੀਂ ਪੇਸ਼ੈਂਟ ਨੂੰ ਬੋਲਦੇ ਹਾਂ, ਹੁਣ ਘਰ ਚਲੇ ਜਾ। ਤੇ ਮੈਂ ਇਹ ਬੇਨਤੀ ਕਰਾਂਗਾ, ਔਰ ਇਹਦੇ ਇਲਾਵਾ ਅਗਰ ਕਿਸੇ ਕੋਲ ਕੁਝ ਨਹੀਂ ਹੈਗਾ ਤੇ ਸਾਡੇ ਜਿਹੜੇ ਇਲਾਜ ਨੇ ਡਾਕਟਰਾਂ ਦੇ, ਮੈਡੀਸਨ, ਖਾਣਾ ਪੀਣਾ, ਰਹਿਣਾ, ਆਪਰੇਸ਼ਨ ਕਰਨਾ, ਉਹ ਸਾਰੇ 19,500 ਦੇ ਥੱਲੇ ਰਹਿੰਦੇ ਨੇ, ਉੱਤੇ ਨਹੀਂ ਜਾਂਦੇ ਨੇ। ਤੇ ਮੈਂ ਅੱਜ ਸਾਰੇ ਪਰਿਵਾਰਾਂ ਨੂੰ ਕਹਾਂਗਾ ਕਿ ਕੋਈ ਫਾਰਮੈਲਿਟੀ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈ, ਕਿਸੇ ਹਸਪੀਟਲ 'ਤੇ ਜਾ ਕੇ ਲੱਖਾਂ ਰੁਪਏ ਲਾਉਣ ਦੀ ਜ਼ਰੂਰਤ ਨਹੀਂ ਹੈ। ਉਹ ਤੁਹਾਡੀ ਕਿਡਨੀ ਦਾ ਇਲਾਜ ਹੋਏ, ਤੁਹਾਡੇ ਘੁਟਨੇ ਰਿਪਲੇਸ ਕਰਨੇ ਹੋਣ, ਹਾਰਟ ਰਿਪਲੇਸ ਕਰਨਾ ਹੋਏ, ਇਹ ਸਾਰਾ ਜਿਹੜਾ ਹੈ ਕਾਰਡ ਵਾਲਿਆਂ ਦਾ ਤੇ ਫ੍ਰੀ ਹੈ ਔਰ ਬਾਕੀ ਵਾਲਿਆਂ ਦਾ ਮਾਰਕੀਟ ਤੋਂ 15 ਜਾਂ 20% ਦੇ ਉੱਤੇ ਖਰਚੇ ਦੇ ਉੱਤੇ ਇਲਾਜ ਹੁੰਦਾ ਹੈ। ਔਰ ਛੋਟੀ ਨਾਲ ਜਿਹੜੀ ਤੁਹਾਡੀ ਐਮਰਜੈਂਸੀ ਵਾਰਡਾਂ ਨੇ, ਉਹ ਏਅਰ ਕੰਡੀਸ਼ਨ, ਜਨਰਲ ਵਾਰਡਾਂ ਨੇ ਏਅਰ ਕੰਡੀਸ਼ਨ। ਤੁਹਾਨੂੰ ਕਹਿ ਰਿਹਾ ਕਿ ਇਦਾਂ ਦਾ ਕੋਈ ਸੁਵਿਧਾ ਨਹੀਂ ਹੈ ਜਿਹੜੀ ਚਾਹੀਦੀ ਹੋਰ ਹੈ, ਉੱਥੇ ਤੁਹਾਨੂੰ ਨਾ ਮਿਲੇ। ਅੱਜ ਬੜੀ ਖੁਸ਼ੀ ਦਾ ਗੱਲ ਹੈ ਕਿ ਅੱਜ ਮੈਨੂੰ ਮੌਕਾ ਮਿਲਿਆ ਇੱਥੇ ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ ਆਉਣ ਦਾ, ਔਰ ਇਹ ਲਖਵਿੰਦਰ ਆ ਕੇ ਮੇਰਾ ਇਹ ਕਾਰਜਕਰਤਾ ਹੈ ਆਮ ਆਦਮੀ ਪਾਰਟੀ ਦਾ, ਜਿਹਨੇ ਮੈਨੂੰ ਬੇਨਤੀ ਕੀਤੀ ਕਿ ਸਰ, ਅਗਰ ਗੱਡੀਆਂ ਦੇਣੀਆਂ ਤੇ ਸਾਡੇ ਆ ਕੇ ਗੁਰਦੁਆਰੇ 'ਚ ਦਿਓ, ਸਾਡੀ ਜਨਤਾ ਨੂੰ ਇੱਕ ਬੜੀ ਸਹੂਲਤ ਮਿਲੇਗੀ। ਹਰਜਿੰਦਰ, ਤੇਰਾ ਵੀ ਬਹੁਤ ਬਹੁਤ ਧੰਨਵਾਦ, ਤੂੰ ਵੀ ਆਇਆ। ਮੈਂ ਤੇ ਕਿਹਾ ਪਤਾ ਨਹੀਂ ਕਿਤੇ ਉੱਪਰ ਨੀਚੇ ਹੋ ਜਾਏਗਾ।
ਪਰ ਇਸ ਕੰਮ ਵਾਸਤੇ ਹੁਣ ਤੇਰੀ ਜ਼ਿੰਮੇਵਾਰੀ ਹੈ, ਕੋਈ ਘਰ ਬਚੇ ਨਹੀਂ ਕਿ ਕੋਈ ਇਹ ਬੋਲੇ ਕਿ ਨਹੀਂ ਯਾਰ, ਮੈਂ ਬਿਮਾਰ ਹੋ ਗਿਆ ਤਾਂ ਲੱਖਾਂ ਰੁਪਏ ਲੱਗ ਜਾਣੇ ਆ। ਉਹ ਦਿਨ ਖਤਮ ਹੋ ਗਏ। The White Medical College and Hospital ਤੁਹਾਡਾ ਆਪਣਾ ਹਸਪੀਟਲ ਹੈ, 24 ਘੰਟੇ ਤੁਸੀਂ ਆ ਸਕਦੇ ਹੋ, ਕੋਈ ਤੁਹਾਡੀ OPD ਦੀ ਫੀਸ ਨਹੀਂ ਹੋਏਗੀ, ਸਾਰਾ ਫ੍ਰੀ ਦਾ ਇਲਾਜ ਹੋਏਗਾ। ਹੋਰ ਮੇਰੇ ਲਾਇਕ ਕੋਈ ਵੀ ਸੇਵਾ ਹੈ, ਸਾਰੇ ਮੇਰੇ ਆਮ ਆਦਮੀ ਪਾਰਟੀ ਮਾਲਕ ਨੇ ਉਸ ਹਸਪੀਟਲ ਦੇ, ਇਹ ਕਿਸੇ ਨੂੰ ਵੀ ਆਪਣਾ ਚਿੱਠੀ ਲਿਖ ਕੇ ਜਾਂ ਕਾਰਡ ਦੇ ਕੇ ਭੇਜ ਸਕਦੇ ਨੇ। ਔਰ ਤੇਰੇ ਵਾਸਤੇ ਹਰਜਿੰਦਰ ਸਪੈਸ਼ਲੀ, ਤੂੰ ਜਿਹਨੂੰ ਵੀ ਭੇਜਣਾ ਭੇਜਣਾ, ਯਕੀਨ ਨਾਲ ਕਹਿਣਾ, ਚੰਗਾ ਸੋਹਣਾ ਇੱਜ਼ਤ ਨਾਲ ਪਰਿਵਾਰ ਦੀ ਤਰ੍ਹਾਂ ਇਲਾਜ ਕੀਤਾ ਜਾਏਗਾ। ਇੱਕ ਵਾਰੀ ਫਿਰ ਮੇਰੇ ਸਾਰੇ ਭਰਾ, ਆਮ ਆਦਮੀ ਪਾਰਟੀ ਦੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਾਡੇ ਹਰਜਿੰਦਰ, ਬਾਕੀ ਮੇਰੇ ਜਿੰਨੇ ਵੀ ਭਰਾ ਇੱਥੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਪਿਆਰ ਤੁਸੀਂ ਦਿੱਤਾ ਹੈ। ਨਮਸਕਾਰ, ਧੰਨਵਾਦ।
ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਇਸ ਵੇਲੇ ਦੋ ਐਂਬੂਲੈਂਸ ਜਿਹੜੀਆਂ ਇੱਥੇ ਦਿੱਤੀਆਂ ਗਈਆਂ ਔਰ ਇੱਕ ਹੋਰ ਵਾਅਦਾ ਕੀਤਾ ਗਿਆ ਕਿ ਜੇ ਇਸ ਏਰੀਏ ਨੂੰ ਹੋਰ ਵੀ ਐਂਬੂਲੈਂਸਾਂ ਦੀ ਜ਼ਰੂਰਤ ਹੈ, ਕੋਈ ਇੱਕ ਦੋ ਹੋਰ, ਤਾਂ ਉਹ ਵੀ ਮਿਲਣਗੀਆਂ। ਲੇਕਿਨ ਸਮੇਂ-ਸਮੇਂ ਦੇ ਉੱਤੇ ਦਿਲ ਵਰਤਣਾ ਔਰ ਦਿਲ ਦੇ ਨਾਲ ਇੱਕ ਗੱਲ ਕਹਿਣੀ, ਵਾਕਈ ਹੀ ਸਲਾਰੀਆ ਸਾਹਿਬ ਅੱਜ ਤੋਂ ਲੰਬੇ ਸਮੇਂ ਤੋਂ ਹੀ ਗਰਜਦੇ ਆਏ ਨੇ ਔਰ ਅੱਜ ਟਾਹਲੀ ਸਾਹਿਬ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਵੀ ਕੀਤੇ ਨੇ ਔਰ ਧੰਨਵਾਦ ਕੀਤਾ ਇਹਨਾਂ ਸੰਗਤਾਂ ਦਾ ਕਿ ਵਾਕਈ ਇਹਨਾਂ ਨੇ ਸਾਨੂੰ ਇੱਥੇ ਅੱਜ ਪਹਿਲੀ ਵਾਰ ਸਮਾਂ ਜਿਹੜਾ ਮਿਲਿਆ ਕਿ ਅਸੀਂ ਦਰਸ਼ਨ ਕੀਤੇ ਆ। ਔਰ ਇਹ ਸੰਗਤਾਂ ਜਿਹੜੀਆਂ ਇਸ ਵੇਲੇ ਬਹੁਤ ਪਿਆਰ ਦੇ ਰਹੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਥੋੜਾ ਥੋੜਾ ਪਿੱਛੇ ਹੋ ਜਾਓ, ਕੋਈ ਗੱਲ ਨਹੀਂ।
ਯਾਰ, ਸਾਈਡ ਤੇ ਹੋ ਜਾਓ ਨਾ, ਹੁਣ ਲਾਗੇ ਖਲੋ ਕੇ ਤਾਂ ਨਾ ਕਰੋ, ਅਸੀਂ ਪਿੱਛੇ।